ਐਂ ਕੁਤਰ ਕੁਤਰ ਕੇ ਸੂਰ ਸਿੱਟੀ ਆਉਂਦੇ ਮਿੱਤਰੋ, ਸੰਚੇਤ ਹੋ ਜੋ ਜਿਹੜੇ ਭਰਾਵਾਂ ਕੋਲੇ ਝੋਨਾ। ਉਹ ਇਹ ਵੀਡੀਓ ਬਈ ਜੀ ਉਹਨਾਂ ਭਰਾਵਾਂ ਵਾਸਤੇ ਜਿਨ੍ਹਾਂ ਨੇ ਬਈ ਜੀ ਝੋਨਾ ਲਾ ਰੱਖਿਆ ਆਪਦੇ ਖੇਤ ਤੇ। ਬਈ ਖੇਤ ਜਿਹੜਾ ਗੇੜਾ ਘੱਟ ਮਾਰਦੇ, ਆਪਾਂ ਕਰਦੇ ਮੋਟਰ ਛੱਡ ਆਉਣੇ ਆ, ਪਾਣੀ ਦਾ ਭਰ ਗਿਆ ਬੰਦ ਕਰਿਆਂ ਦੀ ਮੋਟਰ ਤੇ ਖੇਤ ਨਹੀਂ ਗੇੜਾ ਮਾਰਦੇ। ਆਪਾਂ ਆਖ ਦਿੰਦੇ ਆ ਵੀ ਚਲੋ ਪਾਣੀ ਦਾ ਭਰ ਗਿਆ, ਚਾਰ ਚੁਫੇਰੇ ਗੇੜਾ ਮਾਰਿਆ, ਪਰ ਵਿੱਚ ਮਿੱਤਰੋ ਜ਼ਰੂਰ ਗੇੜਾ ਮਾਰਿਓ ਝੋਨੇ ਦੇ, ਨਹੀਂ ਤਾਂ ਜਿਹੜਾ ਸਾਡੇ ਨਾਲ nuksaan ਹੋਈ ਜਾਂਦਾ ਜਾਂ ਤੁਹਾਡੇ ਨਾਲ ਨਾ ਹੋ ਜੇ ਮਿੱਤਰੋ। ਚਲੋ ਸਾਡਾ ਤਾਂ ਜਿਹੜਾ ਹੋਇਆ ਕਰਿਆ ਜਾਨਵਰਾਂ ਨੇ ਕਰਿਆ, ਤੁਹਾਡਾ ਨਾ ਹੋ ਜੇ ਮਿੱਤਰੋ। ਤਾਂ ਮਿੱਤਰੋ ਇਹ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਹੁਣ nuksaan ਕਿਵੇਂ ਕੀਤਾ, ਕਿੰਨਾ ਕੁ ਹੋਇਆ, ਵੀਡੀਓ ਤੇ ਬਣੇ ਰਹੋ ਲਾਸਟ ਤੱਕ ਦੇਖਿਓ, ਹੋਰ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਬਈ, ਤਾਂ ਕਿ ਹੋਰ ਕਿਸਾਨ ਭਰਾ ਦਾ nuksaan ਨਾ ਹੋਵੇ। ਆਪਣਾ ਤਾਂ ਜਿਹੜਾ ਹੋਣਾ ਸੀ ਉਹ ਹੋ ਗਿਆ। ਲਓ ਜੀ ਮਿੱਤਰੋ, ਕੀ ਕਰ ਲੂਗਾ ਕਿਸਾਨ ਵੇਖੋ ਬਈ, ਇਹ ਦੇਖੋ ਸੂਰਾਂ ਦਾ ਨਾਸ ਕੀਤਾ ਦੇਖੋ ਝੋਨੇ 'ਚ। ਲਓ ਮਿੱਤਰੋ ਵੇਖੋ, ਆਹ ਡਾਹਣੀਆਂ ਐਂ ਪਈਆਂ ਸਾਰੀਆਂ। ਲਓ ਜੀ, ਐਂ ਕੁਤਰ ਕੁਤਰ ਕੇ ਸੂਰ ਸਿੱਟੀ ਆਉਂਦੇ ਮਿੱਤਰੋ, ਸੰਚੇਤ ਹੋ ਜੋ ਜਿਹੜੇ ਭਰਾਵਾਂ ਕੋਲੇ ਝੋਨਾ, ਜਿੱਥੇ ਬਈ ਗੇੜਾ ਜ਼ਰੂਰ ਮਾਰਦੇ ਰਹੋ ਆਪਦੇ ਖੇਤ ਦੇ ਵਿੱਚ। ਤਾਂ ਵੇਖੋ ਮਿੱਤਰੋ ਕੀ ਹਾਲ ਕੀਤਾ। ਇਹ ਇੱਕ ਜਗ੍ਹਾ ਨਹੀਂ, ਬਹੁਤ ਖਾਸਾ ਥਾਂ ਇਸ ਤਰ੍ਹਾਂ ਇਹਦੇ ਮਿੱਤਰੋ ਵਿਚਾਲੇ ਨਾ ਦੌਗੀਆਂ ਪਾ ਰੱਖੀਆਂ ਕੁਤਰ ਕੁਤਰ ਕੇ ਸੂਰਾਂ ਨੇ ਇਹੋ ਜਿਹਾ ਹਾਲ ਕਰ ਰੱਖਿਆ ਝੋਨੇ ਦਾ। ਤਾਂ ਆਪਾਂ ਮਿੱਤਰੋ ਹੋਰ ਵੀ ਤੁਹਾਨੂੰ ਵਿਖਾ ਦਿੰਨੇ ਬਈ ਜੀ, ਇਕੱਲਾ ਇਹੋ ਨਹੀਂ। ਤਾਂ ਮਿੱਤਰੋ ਆਪਦਾ ਬਈ ਜਿਹਦੇ ਕੋਲ ਝੋਨਾ, ਜਿਹੜੇ ਭਰਾ ਕੋਲੇ ਬਈ ਉਹਦਾ ਸੰਚੇਤ ਰਹੇ ਤੇ ਸੂਰਾਂ ਤੋਂ ਆਪਦੇ ਬਈ ਝੋਨੇ ਦੀ ਪਰਖ ਰੱਖੇ, ਨਿਗਰਾਨੀ ਰੱਖੇ, ਤਾਂ ਕਿ ਮਗਰੋਂ ਮਿੱਤਰੋ ਇਹਨਾਂ ਦਾ ਕੋਈ ਪਤਾ ਨਹੀਂ ਰਾਤ ਨੂੰ ਕਿੰਨਾ ਕੁ nuksaan ਕਰਨ, ਕਿੰਨਾ ਕੁ ਨਾ। ਦੇਖੋ ਮਿੱਤਰੋ, ਲਓ ਜੀ ਕਰੋ ਗੱਲ। ਲਓ ਵੀ ਮਿੱਤਰੋ ਵੇਖ ਸਕਦੇ ਹੋ ਇੱਥੇ ਦੇਖੋ ਬਈ, ਲਓ ਜੀ ਪਰਾਲ ਹੀ ਪਰਾਲ ਬਣ ਗਿਆ। ਤੇ ਆਹ ਵੇਖੋ ਸਾਰਾ ਬੂਟਾ ਖਾ ਗਏ ਇੱਥੋਂ, ਬਿਲਕੁਲ ਸੂਰ ਸਾਰਾ ਬੂਟਾ ਹੀ ਖਾ ਗਏ ਝੋਨੇ ਦਾ ਜੀ। ਦੇਖੋ ਲਓ ਜੀ, ਆਹ ਚਾਰ ਚੁਫੇਰੇ ਇਹ ਝੋਨਾ ਛੱਡਿਆ, ਇੱਥੋਂ ਸਾਰਾ ਖਾ ਗਏ। ਤਾਂ ਮਿੱਤਰੋ ਅੱਗੇ ਵੀ ਤੁਹਾਨੂੰ ਦਿਖਾ ਦਿੰਨੇ ਆ ਬਈ। ਲਓ ਜੀ ਕਰੋ ਚੈੱਕ, ਪਤਾ ਨਹੀਂ ਕੀ ਭਾਲਦੇ ਆ, ਕੀ ਇਹਨਾਂ ਨੂੰ ਮਿਠਾਸ ਮਿਲਦਾ ਕੀ ਨਹੀਂ। ਤਾਂ ਮਿੱਤਰੋ ਸੋਚਿਆ ਸੀ ਵੀ ਝੋਨੇ ਨੂੰ ਹਵਾ ਲਵਾ ਦਈਏ, ਪਾਣੀ ਦਾ ਕੰਟਰੋਲ ਰੱਖੀਏ ਥੋੜ੍ਹਾ ਜਿਹਾ, ਉੱਪਰ ਵਗੈਰਾ ਨਹੀਂ ਪੈਂਦੀ। ਤਾਂ ਮਿੱਤਰੋ ਆਹ ਹਾਲ ਕਰਤਾ। ਵੈਸੇ ਇਹ ਉੱਪਰ ਤੋਂ ਤਾਂ ਪਹਿਲਾਂ ਦੀ ਗੱਲ ਆ ਝੋਨੇ ਦੇ ਵਿੱਚ ਹਵਾ ਹੁਵਾ ਤੋਂ ਤਾਂ। ਤਾਂ ਇਹਨਾਂ ਵਾਸਤੇ ਮਿੱਤਰੋ ਹੁਣ ਆਪਾਂ ਕੋਈ ਆਪਦਾ ਵੀ ਨੁਕਤਾ ਕੱਢਣਾ ਪਊ, ਆਪਾਂ ਨੂੰ ਇਲਾਜ ਇਹਦਾ ਸਟਾਰਟ ਕਰਨਾ ਪਊਗਾ, ਨਹੀਂ ਤਾਂ ਮਿੱਤਰੋ ਇਹ ਤਾਂ ਸਾਰੇ ਚੌਲ ਨੂੰ ਹੀ ਖਾ ਲੈਣਗੇ। ਦੇਖ ਕੇ ਮਿੱਤਰੋ ਇਹ ਗੱਲ ਬਹੁਤ ਮਨ ਦੁਖੀ ਹੋਇਆ ਵੀ ਯਾਰ ਆਹ ਹਾਲ ਹੋਇਆ ਪਿਆ ਝੋਨੇ ਦਾ, ਹੈਂ ਇੰਨੀ ਮਿਹਨਤ ਕਰੀ ਆ, ਇੰਨਾ ਆਪਾਂ ਖਰਚਾ ਕੀਤਾ ਝੋਨੇ ਦੇ ਉੱਤੇ, ਤੇ ਅੱਜ ਬਈ ਇਹ ਇਹੋ ਜਿਹਾ ਨਾਸ ਮਾਰੀ ਆਉਂਦੇ ਸੂਰ। ਤਾਂ ਮਿੱਤਰੋ ਕੁਛ ਕੁ ਜਗ੍ਹਾ ਤਾਂ ਉੱਧਰ ਸੀ, ਉਹ ਉਸ ਥਾਂ ਤੇ ਸੀ ਕੁਛ ਕੁ ਜਗ੍ਹਾ, ਤੇ ਮਿੱਤਰੋ ਕੁਛ ਕੁ ਜਗ੍ਹਾ ਇੱਧਰ ਵੀ ਹੈ। ਬੱਟਾਂ ਤਾਂ ਬੱਟਾਂ ਮਿੱਤਰੋ ਬਿਲਕੁਲ ਸਾਫ਼ ਕਰਤੀਆਂ, ਬੱਟਾਂ ਦਾ ਵੀ ਨਹੀਂ ਕੋਈ ਹੱਲ ਛੱਡਿਆ।